Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਲਿੰਡਸੀ ਅੰਟੈਰੀਓ ਦੇ ਵਿੱਚ ਇੱਕ ਘਰ ਦੇ ਵਿੱਚ ਚੋਰ ਆ ਗਿਆ ਤੇ ਅ, ਮਾਲਕ ਮਕਾਨ ਨੇ ਬਚਾਅ ਦੇ ਲਈ ਉਹਦੇ ਤੇ ਹਮਲਾ ਕਰਤਾ ਤੇ ਉਹ ਮਾਲਕ ਮਕਾਨ, ਜਿਹੜਾ ਮਕਾਨ ਦਾ ਮਾਲਕ ਸੀ, ਉਹਨੂੰ ਵੀ ਫੜ ਲਿਆ ਗਿਆ ਸੀ। ਉਸ ਮਾਮਲੇ ਦੇ ਵਿੱਚ ਕੁਝ ਅਪਡੇਟਸ ਨੇ, ਉਹ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰਨੀਆਂ। ਦੂਜਾ, ਅ, ਹੁਣ ਕੈਨੇਡਾ ਦੇ ਵਿੱਚ ਜ਼ਿਆਦਾ ਅਮਰੀਕਾ ਦੇ ਲੋਕ ਜਿਹੜੇ ਉਹ ਰਿਫਿਊਜੀ ਲਈ ਅਪਲਾਈ ਕਰ ਰਹੇ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਰਿਚਮੰਡ ਪੁਲਿਸ ਨੇ ਇੱਕ ਰੈਂਟਲ ਸਕੈਮ ਸੰਬੰਧੀ ਚੇਤਾਵਨੀ ਦਿੱਤੀ, ਲੋਕਾਂ ਨੂੰ ਕਿਹਾ ਵੀ ਥੋੜ੍ਹਾ ਜਿਹਾ ਬਚਾਅ ਰੱਖੋ। ਤੇ ਵੈਨਕੂਵਰ ਦੇ ਪੂਲਾਂ ਵਿੱਚ ਤੈਰਾਕੀ ਸਿਖਾਉਣ ਦਾ ਮਾਮਲਾ ਸਾਹਮਣੇ ਆਇਆ। ਵੈਨਕੂਵਰ ਦੇ ਪੂਲ ਦੇ ਵਿੱਚ ਉਹ ਕਹਿੰਦੇ ਵੀ ਮਾਪੇ ਆਪਣੇ ਬੱਚਿਆਂ ਨੂੰ ਸਵਿਮਿੰਗ ਨਹੀਂ ਪੂਲ 'ਚ ਸਿਖਾ ਸਕਦੇ, ਇੰਸਟ੍ਰਕਟਰ ਰੱਖੋ ਜਾਂ ਕਿਸੇ ਪ੍ਰੋਫੈਸ਼ਨਲ ਕੋਲ ਜਾਓ। ਇਹਦੇ ਬਾਰੇ ਗੱਲਬਾਤ ਕਰਾਂ ਤੇ ਬੀਸੀ ਦੇ ਵਿੱਚ ਇੱਕ ਨਵੀਂ ਪਾਰਟੀ ਜਿਹੜੀ ਬਣੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਲਿੰਡਸੇ ਅੰਟੈਰੀਓ ਦੀ। ਅ, ਕਈ ਨਿਯਮ ਜਿਹੜੇ ਨੇ ਆਮ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ, ਅ, ਮਤਲਬ ਇਦਾਂ ਕਿਹਾ ਜਾਂਦਾ ਵੀ ਜਿਹੜੇ ਕਾਨੂੰਨ ਆ ਥੋੜ੍ਹਾ ਜਿਹਾ ਢਿੱਲਾ ਆ। ਪਿੱਛੇ ਜਿਹੇ ਜਿਹੜੇ ਸਾਰੇ ਪੁਲਿਸ ਚੀਫ ਸੀਗੇ, ਉਹਨਾਂ ਦੇ ਮੁਖੀ ਨੇ ਮਿਲ ਕੇ ਕਿਹਾ ਸੀ ਕਿ ਸਾਨੂੰ, ਖੈਰ ਉਹ ਭਾਵੇਂ ਬਾਰਡਰ ਦੇ ਸੰਬੰਧੀ ਸੀਗਾ, ਵੀ ਕੈਨੇਡਾ ਦੇ ਜਿਹੜੇ ਪੁਰਾਣੇ ਕਾਨੂੰਨ ਨੇ ਇਹਨਾਂ ਨੂੰ ਅਪਡੇਟ ਕਰਨ ਦੀ ਲੋੜ ਆ, ਵੀ ਹੁਣ ਪੁਰਾਣੇ ਕਾਨੂੰਨਾਂ ਦੇ ਨਾਲ ਅੱਜ ਦੇ ਜਿਹੜੇ ਗੈਂਗਸਟਰ ਜਾਂ ਇਹ ਕ੍ਰਾਈਮ ਕਰਨ ਵਾਲੇ ਨੇ, ਇਹਨਾਂ ਨਾਲ ਲੜਾਈ ਨਹੀਂ ਲੜੀ ਜਾ ਸਕਦੀ। ਇਸੇ ਤਰੀਕੇ ਦੇ ਨਾਲ ਹੁਣ ਇੱਕ ਹੋਰ ਕਾਨੂੰਨ ਬਹੁਤ ਚਰਚਾ ਦੇ ਵਿੱਚ ਆ। ਉਹ ਅ, ਕਾਨੂੰਨ ਇਹ ਆ ਕਿ ਤੁਹਾਡੇ ਉੱਤੇ ਜੇ ਕੋਈ ਹਮਲਾ ਕਰਦਾ, ਤੁਸੀਂ ਆਪਣੇ ਬਚਾਅ ਦੇ ਵਿੱਚ ਕੀ ਕਰ ਸਕਦੇ ਹੋ ਤੇ ਕੀ ਨਹੀਂ ਕਰ ਸਕਦੇ। ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇੱਕ ਮੁੱਦਾ ਚਰਚਾ ਦੇ ਵਿੱਚ ਆ ਰਿਹਾ। ਉਸ ਮੁੱਦੇ ਤੋਂ ਬਾਅਦ ਹੁਣ ਜਿਹੜੇ ਮਾਹਰ ਨੇ ਉਹ ਇਹ ਡਿਸਕਸ ਕਰ ਰਹੇ ਆ ਕਿ ਕੀ ਵਿਅਕਤੀ ਕੋਈ ਕਰ ਸਕਦਾ ਆਪਣੇ ਬਚਾਅ ਦੇ ਲਈ ਜਾਂ ਨਹੀਂ ਕਰ ਸਕਦਾ। ਤੁਹਾਡੇ ਘਰ 'ਚ ਕੋਈ ਆ ਜਾਏ, ਤੁਸੀਂ ਕੀ ਕਰੋਗੇ ਉਹਨੂੰ? ਕੀ ਕੀ ਤੁਸੀਂ ਉਹਨੂੰ ਮਾਰੋਗੇ? ਜੇ ਮਾਰੋਗੇ ਤੇ ਚਾਰਜ ਤੁਸੀਂ ਹੋ ਜਾਣਾ, ਜਿੱਦਾਂ ਲਿੰਡਸੇ ਅੰਟਾਰੀਓ ਦਾ ਵਿਅਕਤੀ ਚਾਰਜ ਹੋ ਗਿਆ। ਨਹੀਂ ਮਾਰੋਗੇ ਤੇ ਹੋ ਸਕਦਾ ਉਹ ਤੁਹਾਡਾ ਨੁਕਸਾਨ ਕਰ ਦੇ। ਸੋ ਬੜਾ ਇੱਕ ਗ੍ਰੇ ਏਰੀਆ ਹੈ ਇਹਦੇ ਵਿੱਚ ਕਿ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਇਹਦੇ ਸੰਬੰਧੀ ਹੁਣ ਜਿਹੜਾ ਇੱਕ ਬਹੁਤ ਲੰਬਾ ਜਿਹੜਾ ਵਿਵਾਦ ਉਹ ਚੱਲ ਰਿਹਾ ਹੈ। ਘਟਨਾ ਆਪਾਂ ਸਾਰੇ ਜਾਣਦੇ ਹਾਂ, ਲਿੰਡਸੇ ਦੇ ਵਿੱਚ, ਅੰਟੈਰੀਓ ਦੇ ਵਿੱਚ ਬੰਦਾ ਤਿੰਨ ਵਜੇ ਤੜਕੇ ਅਪਾਰਟਮੈਂਟ ਦੇ ਵਿੱਚ ਰਹਿੰਦਾ, ਉੱਠ ਕੇ ਦੇਖਦਾ ਘਰ ਦੇ ਵਿੱਚ ਕੋਈ ਓਪਰਾ ਬੰਦਾ ਆਇਆ ਹੈ। ਉਹਨੇ ਅਹ, ਜਿਹੜਾ ਉਹ ਲੜਾਈ ਸ਼ੁਰੂ ਕਰ ਦਿੱਤੀ ਇੰਟਰੂਡਰ ਦੇ ਨਾਲ। ਜਿਹੜਾ ਬਾਹਰੋਂ ਆਇਆ ਸੀ, ਉਹ ਵੀ ਕਿਰਾਏ ਤੇ ਰਹਿੰਦਾ ਸੀ, ਟੈਨੈਂਟ ਜਿਹੜਾ ਘਰ ਦਾ ਘਰ ਦੇ ਵਿੱਚ ਸੀਗਾ, ਤੇ ਅਹ, ਉਹਨੇ ਆਪਣਾ ਨਾਈਫ ਵਰਤਿਆ ਤੇ ਅਹ, ਉਹ ਚਾਕੂ ਉਹਦੇ ਕੋਲ ਸੀ। ਹੁਣ ਬੰਦਾ ਓਪਰਾ ਘਰ ਦੇ ਵਿੱਚ ਆਇਆ ਤੇ ਉਹਨੇ ਬਚਾਅ ਦੇ ਲਈ ਉਹਦੇ ਚਾਕੂ ਮਾਰੇ ਤੇ ਚਾਕੂ ਉਹਦੇ ਲੱਗ ਗਿਆ, ਸੱਟ ਲੱਗ ਗਈ ਜ਼ਿਆਦਾ ਤੇ ਉਹਦੀਆਂ ਕਹਿੰਦੇ ਕਿ ਲਾਈਫ ਥ੍ਰੈਟਨਿੰਗ ਇੰਜਰੀਜ਼ ਹੋ ਗਈਆਂ। ਹੁਣ ਉਹ ਤੋਂ ਬਾਅਦ ਪੁਲਿਸ ਨੇ ਕੀ ਕੀਤਾ? ਪਹਿਲਾਂ ਉਸ ਬੰਦੇ ਨੂੰ ਚਾਰਜ ਕਰ ਲਿਆ ਵੀ ਤੂੰ ਉਹਦੇ ਚਾਕੂ ਕਿਉਂ ਮਾਰਿਆ।
ਭਾਵੇਂ ਕਿ ਦੋਵਾਂ ਨੂੰ ਚਾਰਜ ਕਰ ਲਿਆ ਬਾਅਦ ਦੇ ਵਿੱਚ, ਜਿਹੜਾ ਇੰਟਰੂਡਰ ਆ, ਜਿਹੜਾ ਬਾਹਰੋਂ ਆਇਆ ਸੀ ਚੋਰ ਸੀਗਾ, ਤੇ ਜਿਹੜਾ ਟੈਨੈਂਟ ਯਾਨੀ ਕਿ ਜਿਹੜਾ ਹੋਮ ਓਨਰ ਸੀਗਾ, ਦੋਵਾਂ ਨੂੰ ਚਾਰਜ ਕਰਤਾ, ਫਸ ਗਏ ਦੋਵੇਂ। ਹੁਣ ਇਹਦਾ ਪੋਲੀਟੀਕਲ ਰਿਐਕਸ਼ਨ ਆਇਆ ਰਾਜਨੀਤਿਕ। ਜਿਹੜੇ ਪ੍ਰੀਮੀਅਰ ਡੱਗ ਫੋਰਡ ਆ, ਉਹਨੇ ਕਿਹਾ ਕਿ ਸਿਸਟਮ ਟੁੱਟ ਚੁੱਕਾ ਸਾਡਾ। ਕੰਜ਼ਰਵੇਟਿਵ ਆਗੂ ਹੈਗੇ ਲੀਡਰ ਪੀਅਰ ਪੋਲੀਏਵ, ਉਹ ਕਹਿੰਦੇ ਲੋਕਾਂ ਕੋਲੇ ਇਹ ਅਧਿਕਾਰ ਹੋਣਾ ਚਾਹੀਦਾ ਵੀ ਉਹ ਆਪਣੇ ਆਪ ਨੂੰ ਡਿਫੈਂਡ ਕਰ ਸਕਣ। ਹੁਣ ਇਹ ਮਾਮਲੇ ਦੇ ਵਿੱਚ ਦੋਵੇਂ ਆਪਣੇ ਥਾਂ ਸਹੀ ਨੇ ਵੀ ਬੰਦੇ ਦੇ ਘਰ ਦੇ ਵਿੱਚ ਚੋਰ ਆ ਗਿਆ। ਪਿੱਛੇ ਜਿਹੇ ਇੱਕ ਕਈ ਘਟਨਾਵਾਂ ਇੱਦਾਂ ਦੀਆਂ ਸਾਹਮਣੇ ਆਈਆਂ ਸੀ, ਬੰਦੇ ਦੀ ਕਾਰ ਚੋਰੀ ਹੋ ਗਈ, ਉਹਨੇ ਕਾਰ ਦੇ ਵਿੱਚ ਟਰੈਕਰ ਲਾਇਆ ਸੀ, ਉਹ ਲੱਭਦਾ ਲੱਭਦਾ ਚਲੇ ਗਿਆ ਉੱਥੇ ਜਿੱਥੇ ਕਾਰ ਸੀਗੀ। ਕਾਰ ਕਿਸੇ ਦੀ ਪ੍ਰਾਪਰਟੀ ਤੇ ਉਹਨੇ ਮਤਲਬ ਬੰਦੇ ਦੀ ਕਾਰ ਚੋਰੀ ਕਰਕੇ ਚੋਰ ਲੈ ਗਿਆ ਤੇ ਲਿਜਾ ਕੇ ਇੱਕ ਰੇਲ ਯਾਰਡ ਦੇ ਨੇੜੇ ਕਿਸੇ ਪ੍ਰਾਪਰਟੀ ਦੇ ਵਿੱਚ ਉਹਨੇ ਕਾਰ ਖੜ੍ਹੀ ਕਰਤੀ। ਉਹ ਬੰਦਾ ਜਦੋਂ ਉੱਥੇ ਗਿਆ ਵੀ ਮੇਰੀ ਕਾਰ ਚੋਰ ਇੱਥੇ ਲੈ ਕੇ ਆਇਆ, ਤੇ ਉਹ ਕਹਿੰਦੇ ਤੇਰੇ ਤੇ ਇਹ ਚਾਰਜ ਲੱਗ ਜਾਣਾ ਵੀ ਤੂੰ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਆਇਆ। ਇਹ ਕਈ ਗੱਲਾਂ ਜਿਹੜੀਆਂ ਪੀਅਰ ਪੋਲੀਏਵ ਜਦੋਂ ਆਪਣੀ ਇਲੈਕਸ਼ਨ ਕੈਂਪੇਨ ਕਰ ਰਹੇ ਸੀ, ਦੋ ਤਿੰਨ ਗੱਲਾਂ ਇਹਨਾਂ ਨੇ ਬਹੁਤ ਵਾਰ-ਵਾਰ ਕਹੀਆਂ। ਇੱਕ ਉਹ ਘਟਨਾ ਸਾਂਝੀ ਕੀਤੀ ਸੀ ਵੀ ਬੰਦਾ ਆਪਣੇ ਘਰ ਦੇ ਉੱਤੇ ਬੈਠਾ ਵਿੰਡੋ ਦੇ ਵਿੱਚੋਂ ਦੇਖਦਾ ਵੀ ਉਹਦੇ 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 ਮੂਹਰਿਓਂ ਫਰੰਟ ਯਾਰਡ ਦੇ ਵਿੱਚੋਂ ਆ ਕੇ ਕੋਈ ਚੋਰ ਜਿਹੜਾ ਉਹ ਕਾਰ ਚੋਰੀ ਕਰਕੇ ਲੈ ਗਿਆ, ਤੇ ਉਹਨੇ ਪੁਲਿਸ ਨੂੰ ਫੋਨ ਕੀਤੇ। ਉਹ ਕਹਿੰਦੇ ਕਿ ਭਾਈ ਤੂੰ ਨਾ ਕਰ ਕੁਛ ਵੀ ਤੇਰਾ ਇਹ ਤੂੰ ਨਾ ਕਰ, ਤੇ ਉਹ ਦੂਜੀ ਵੀ ਲੈ ਗਿਆ ਉੱਥੋਂ, ਪਰ ਉਹ ਵਿਅਕਤੀ ਕੋਈ ਕਾਰਵਾਈ ਨਹੀਂ ਕਰ ਸਕਿਆ। ਪੁਲਿਸ ਨੇ ਓਂਟਾਰੀਓ ਦੇ ਵਿੱਚ ਇਹ ਵੀ ਇੱਕ ਕੰਟਰੋਵਰਸ਼ੀਅਲ ਜਿਹੜਾ ਸਟੇਟਮੈਂਟ ਆਈ ਸੀਗੀ ਇਹਨਾਂ ਦੀ ਕਿ ਜਿਹੜੇ ਨਾ ਇਹ ਤੁਹਾਡੇ ਅੰਦਰ ਵੜ ਕੇ ਤੁਹਾਡੀ ਜਾਂ ਕੀ ਫੋਬ ਕਰਦੇ ਆ, ਉਹਨੂੰ ਮਤਲਬ ਕਾਪੀ ਕਰ ਲੈਂਦੇ ਆ ਦੂਰੋਂ ਕੰਪਿਊਟਰ ਦੇ ਨਾਲ, ਜਾਂ ਤੁਹਾਡੀ ਚਾਬੀ ਚੱਕ ਕੇ ਤੇ ਉਹ ਕਾਰ ਲੈ ਜਾਂਦੇ ਆ। ਤੇ ਉੱਥੇ ਇੱਕ ਇਹ ਸਟੇਟਮੈਂਟ ਦੇ ਦਿੱਤੀ ਸੀ ਕਿ ਲੋਕਾਂ ਨੂੰ ਕਿਹਾ ਸੀ ਵੀ ਚਾਬੀ ਬਾਹਰ ਹੀ ਨੇੜੇ ਰੱਖੋ ਤਾਂ ਕਿ ਚੋਰ ਤੁਹਾਡੇ ਘਰ ਦੇ ਅੰਦਰ ਆ ਕੇ ਤੁਹਾਡੇ ਤੇ ਹਮਲਾ ਨਾ ਕਰ ਲਏ, ਚਾਬੀ ਨਾਲ ਹੀ ਲੈ ਜੇ, ਤੇ ਮਤਲਬ ਚਾਬੀ ਚੋਰ ਲਈ ਸੌਖੀ ਹੋਵੇ ਅੰਦਰ ਆ ਕੇ ਲਿਜਾਣੀ। ਤੇ ਇਹ ਵੀ ਕਿਹਾ ਗਿਆ ਸੀ ਉੱਥੇ, ਫਿਰ ਕਿਸੇ ਨੇ ਇਹ ਵੀ ਕਹਿ ਦਿੱਤਾ ਸੀ ਕਿ ਸ਼ਾਇਦ ਪ੍ਰੀਮੀਅਰ ਡੱਗ ਫੋਰਡ ਹੀ ਸੀਗੇ ਇਹਨਾਂ ਨੇ ਜਾਂ ਕਿਸੇ ਨੇ ਕਿਹਾ ਸੀ ਵੀ ਫਿਰ ਇੱਦਾਂ ਕਰੋ, ਚੋਰ ਦੇ ਜਿੱਥੇ ਚਾਬੀ ਰੱਖਣੀ ਆ ਉਹਦੇ ਨੇੜੇ ਦੁੱਧ ਦੀ ਗੈਲਨ ਵੀ ਰੱਖ ਦਿਓ ਤੇ ਕੁਛ ਸੀਰੀਅਲ ਵੀ ਰੱਖ ਦਿਓ ਤਾਂ ਕਿ ਉਹ ਨਾਲ ਨਾਲ ਉਹ ਵੀ ਖਾ ਕੇ ਚਲੇ ਜਾਵੇ। ਮਤਲਬ ਇੱਕ ਤਰੀਕੇ ਨਾਲ ਮਜ਼ਾਕ ਬਣ ਗਿਆ ਸੀ ਉਹ, ਜਿਹੜਾ ਹੁਣ ਪੋਲੀਟੀਕਲ ਉਹਦਾ ਰਿਐਕਸ਼ਨ ਹੋ ਰਿਹਾ ਕਿ ਕੀ ਬੰਦੇ ਕੋਲੇ ਡਿਫੈਂਡ ਕਰਨ ਦਾ ਹੀ ਅਧਿਕਾਰ ਨਹੀਂ, ਚੋਰ ਤੁਹਾਡੇ ਘਰ 'ਚ ਆ ਗਿਆ ਤੇ ਕੇਸ ਉਲਟਾ ਉਹਦੇ ਉੱਤੇ ਪੈ ਗਿਆ। ਪੁਲਿਸ ਚੀਫ ਇਹ ਕਹਿੰਦੇ ਆ ਕਿ ਕੈਨੇਡੀਅਨਸ ਦੇ ਕੋਲ ਅਧਿਕਾਰ ਹੈਗਾ ਆ, ਰਾਈਟ ਟੂ ਡਿਫੈਂਡ ਹੈਗਾ ਆ ਆਪਣੇ ਆਪ ਨੂੰ, ਪਰ ਉਹ ਜਿਹੜਾ ਰਾਈਟ ਟੂ ਡਿਫੈਂਡ ਆ ਉਹ ਰੀਜ਼ਨੇਬਲ ਹੋਣਾ ਚਾਹੀਦਾ, ਉਹ ਬਹੁਤ ਜ਼ਿਆਦਾ ਨਹੀਂ ਉਹਦਾ ਹੋਣਾ ਚਾਹੀਦੀ ਵਰਤੋਂ। ਜਿਵੇਂ ਇਸ ਵਿਅਕਤੀ ਨੇ ਕੀ ਕੀਤਾ, ਚਾਕੂ ਉਹਦੇ ਇੱਦਾਂ ਮਾਰ ਦਿੱਤਾ ਕਿ ਉਹਦੀ ਜਾਨ ਜਾਂਦੀ ਲੱਗਣੀ ਸੀ। ਵੀ ਆਪਣਾ ਬਚਾਅ ਕਰ ਲਓ ਪਰ ਤਾਕਤ ਦੀ ਇੰਨੀ ਜ਼ਿਆਦਾ ਵਰਤੋਂ ਨਾ ਕਰੋ। ਕੈਨੇਡਾ ਦੇ ਵਿੱਚ ਕੋਈ absolute right to self defence ਹੈ ਨਹੀਂ, ਮਤਲਬ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਇਦਾਂ ਦੀ ਕੋਈ ਗੱਲਬਾਤ ਨਹੀਂ। ਜਿਹੜੀ ਜੱਜ ਆ ਜਾਂ ਜਿਊਰੀ ਆ, ਹੁਣ ਉਹ ਫੈਸਲਾ ਕਰੂਗੀ ਵੀ ਜਿਹੜੀ ਤਾਕਤ ਦੀ ਜਾਂ ਜਿਹੜੀ ਫੋਰਸ ਦੀ ਵਰਤੋਂ ਕੀਤੀ ਹੈ ਇਸ ਬੰਦੇ ਨੇ ਆਪਣੇ ਬਚਾਅ ਦੇ ਲਈ, ਉਹ ਰੀਜ਼ਨੇਬਲ ਸੀ ਜਾਂ ਨਹੀਂ। ਇੱਕ ਇੰਟਰੂਡਰ ਜਿਹੜਾ ਨਾਈਫ ਦੇ ਨਾਲ ਜਾਂ ਗਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮੰਨ ਲਓ ਆ ਗਿਆ, ਤੇ ਤੁਸੀਂ ਉੱਥੇ ਸਟਰੋਂਗ ਫੋਰਸ ਯੂਜ਼ ਕਰ ਸਕਦੇ ਆ, ਭਾਵੇਂ ਖਤਰਨਾਕ, ਮਤਲਬ ਉਹਨੂੰ ਮਾਰ ਵੀ ਸਕਦੇ ਆ ਕਹਿ ਲਓ ਵੀ ਆਪਣੇ ਬਚਾਅ ਦੇ ਵਿੱਚ, ਕਿਉਂਕਿ ਤੁਹਾਡੀ ਤੁਹਾਡੀ ਲਾਈਫ ਖਤਰੇ ਦੇ ਵਿੱਚ ਆ। ਹੁਣ ਜੇ ਤੁਸੀਂ ਇੰਟਰੂਡਰ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹਨੂੰ ਰੋਕਣ ਤੇ ਨਾਲ ਨਾਲ ਉਹਦੇ ਤੇ ਲਗਾਤਾਰ ਅਟੈਕ ਹੀ ਕਰੀ ਜਾਂਦੇ ਆ, ਤੇ ਉਹਨੂੰ ਜੱਜ ਫਿਰ ਇਹ ਕਹਿ ਸਕਦਾ ਕਿ ਟੂ ਮੱਚ ਆ, ਤੇ ਇਹਦੇ ਨਾਲ ਅਸੌਲਟ ਚਾਰਜੇਸ ਤੁਹਾਡੇ ਉੱਤੇ ਲੱਗ ਸਕਦੇ ਆ। ਸੋ ਜਿਹੜਾ ਇਸ ਵੇਲੇ ਕੈਨੇਡਾ ਦੇ ਵਿੱਚ ਮਾਮਲਾ ਚਰਚਾ ਦੇ ਵਿੱਚ ਆ ਕਿ ਤੁਸੀਂ ਡਿਫੈਂਸ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਕਰ ਸਕਦੇ ਆ, ਪਰ ਟੂ ਬਹੁਤ ਜ਼ਿਆਦਾ ਜਿਹੜੀ ਫੋਰਸ ਆ ਉਹ ਨਹੀਂ ਯੂਜ਼ ਕਰ ਸਕਦੇ, ਤੇ ਫੈਸਲਾ ਇਹਦੇ ਬਾਰੇ ਫਿਰ ਜੱਜ ਕਰੂਗਾ ਵੀ ਤੁਸੀਂ ਕੀ ਕੀਤਾ। ਕੈਨੇਡਾ ਦੇ ਵਿੱਚ ਜੇ ਕੋਈ ਤੁਹਾਡੇ ਘਰ ਦੇ ਵਿੱਚ ਆਉਂਦਾ ਆ ਤੇ ਤੁਸੀਂ ਇਹ ਨਹੀਂ ਵੀ ਘਰ ਛੱਡ ਕੇ ਦੌੜ ਜਾਓ, ਤੁਸੀਂ ਆਪਣੀ ਗਰਾਊਂਡ ਤੇ ਖੜੇ ਰਹਿ ਸਕਦੇ ਆ, ਪਰ ਤੁਹਾਡੇ ਕੋਲ ਪ੍ਰੋਪੋਰਸ਼ਨੇਟ ਫੋਰਸ ਹੋਣੀ ਚਾਹੀਦੀ ਆ। ਅਮਰੀਕਾ ਦੇ ਵਿੱਚ ਫਰਕ ਆ। ਅਮਰੀਕਾ ਦੇ ਵਿੱਚ ਜਿਹੜੀ ਕੈਸਲ ਡਾਕਟਰਾਈਨ ਆ, ਲਾ ਆ ਜਿਹੜਾ ਬਹੁਤ ਰਾਈਟ ਦਿੰਦਾ ਹੋਮ ਓਨਰ ਨੂੰ। ਕੈਨੇਡਾ ਦਾ ਲਾ ਜਿਹੜੇ ਇਹ ਸਖਤ ਹੈਗੇ ਆ, ਤੁਸੀਂ ਆਪਣੇ ਨੂੰ ਡਿਫੈਂਡ ਕਰ ਸਕਦੇ ਆ, ਪਰ ਉਸੇ ਵੇਲੇ ਜਦੋਂ ਜਿਹੜੀ ਫੋਰਸ ਆ ਥ੍ਰੈਟ ਦੇ ਨਾਲ ਮੈਚ ਕਰੇ, ਤੁਹਾਨੂੰ ਖਤਰਾ ਉਨਾ ਵੱਡਾ ਆ ਤਾਂ ਤੁਸੀਂ ਜਿਹੜੀ ਤਾਕਤ ਦੀ ਵਰਤੋਂ ਕੀਤੀ ਹੈ। ਕਿ ਸੈਲਫ ਡਿਫੈਂਸ ਮਤਲਬ ਜਿਹੜਾ ਆ, ਕੋਰਟ ਬਹੁਤ ਸਾਰੇ ਫੈਕਟ ਦੇਖਦੀ ਆ। ਸਿਰਫ ਇਹ ਕਹਿ ਕੇ ਵੀ ਮੈਂ ਆਪਣਾ ਸੈਲਫ ਡਿਫੈਂਸ ਕੀਤਾ, ਤੁਸੀਂ ਕਿਸੇ ਨੂੰ ਮਾਰ ਦਿਓ ਜਾਂ ਕਿਸੇ ਦੇ ਸੱਟ ਚੋਟ ਮਾਰ ਦਿਓ, ਉਹਦੇ ਨਾਲ ਬਚਾਅ ਨਹੀਂ ਹੋ ਸਕਦਾ। ਜਿਹੜਾ ਲਾ ਇਹ ਵੀ ਕਹਿੰਦਾ ਆ ਕਿ ਉਹ ਹੁਣ ਬੰਦਾ ਡਰਿਆ ਹੁੰਦਾ ਉਸ ਵੇਲੇ, ਉਹ ਪਰਫੈਕਟਲੀ ਥੋੜਾ ਕੰਟਰੋਲ ਕਰੂਗਾ ਕਿ ਮੈਂ ਕਿੰਨੀ ਫੋਰਸ ਲਾਉਣੀ ਹੈ ਤੇ ਕਿੰਨੀ ਨਹੀਂ ਲਾਉਣੀ, ਉਹਦੇ ਬਚਾਅ 'ਚ ਕੁਝ ਵੀ ਕਰੂਗਾ। ਪਰ ਫਿਰ ਵੀ ਇਹ ਕਿਹਾ ਜਾ ਰਿਹਾ ਕਿ ਜਿਹੜੀ ਫੋਰਸ ਆ ਉਹ ਐਕਸਟ੍ਰੀਮ ਨਹੀਂ ਹੋਣੀ ਚਾਹੀਦੀ। ਦੂਜਾ, ਕਈ ਐਗਜ਼ਾਮਪਲਸ ਨੇ। ਪੀਟਰ ਹਿੱਲ ਕੇਸ ਹੈਮਿਲਟਨ ਦੇ ਵਿੱਚ ਵੀਹ ਸੌ ਸੋਲਾਂ ਦੇ ਵਿੱਚ ਹੋਇਆ ਸੀ। ਬੰਦੇ ਨੇ ਉਹ ਘਰ ਦੇ ਵਿੱਚ ਅੰਦਰ ਆਇਆ, ਉਹਨੂੰ ਵੀ ਮਾਰ ਦਿੱਤਾ ਤੇ ਬਾਅਦ ਦੇ ਵਿੱਚ ਉਹਨੂੰ ਕਤਲ ਦਾ ਦੋਸ਼ ਲੱਗਿਆ ਉਹਦੇ ਉੱਤੇ। ਮਤਲਬ ਇਹ ਵੀ ਇਹ ਵੀ ਤਾਂ ਗੱਲ ਹੈਗੀ ਹੈ ਨਾ ਕਿ ਉਹ ਕੀਤਾ ਗਿਆ। ਔਰ ਜਿਹੜੇ ਡਿਫੈਂਸ ਲਾਇਰਸ ਨੇ ਉਹ ਇਹ ਕਹਿੰਦੇ ਆ ਕਿ ਲਾ ਆਲਰੇਡੀ ਕੈਨੇਡਾ ਦੇ ਵਿੱਚ ਬੰਦੇ ਨੂੰ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਮਤਲਬ ਤੁਹਾਡਾ ਜਿਹੜਾ ਹੈਗਾ ਆ ਕੈਸਲ ਲਾ ਅਮਰੀਕਾ ਵਰਗੇ ਇੱਥੇ ਨਹੀਂ ਹੈ। ਸੋ ਬਹੁਤ ਸਾਰੇ ਲੋਕ ਚਿੰਤਤ ਨੇ ਹੁਣ ਇਸ ਗੱਲ ਤੋਂ, ਉਹ ਆਪਣੇ ਘਰ ਦੇ ਵਿੱਚ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਤੇ ਇਸ ਤਰ੍ਹਾਂ ਦੇ ਜਿਹੜੇ ਕੇਸਿਸ ਨੇ ਇਸ ਗੱਲ ਦੇ ਉੱਤੇ ਹੁਣ ਬਹਿਸ ਛਿੜੀ ਆ ਜਾਂ ਇਸ ਗੱਲ ਦੇ ਉੱਤੇ ਡਿਬੇਟ ਹੋ ਰਿਹਾ ਕਿ ਕੋਈ ਬੰਦਾ ਘਰ ਦੇ ਵਿੱਚ ਕਿੰਨੀ ਫੋਰਸ ਦੀ ਵਰਤੋਂ ਕਰ ਸਕਦਾ ਤੇ ਕਿੰਨੀ ਦੀ ਨਹੀਂ ਕਰ ਸਕਦਾ।
ਅਗਲੀ ਗੱਲਬਾਤ, ਜਿਹੜੇ ਅਮਰੀਕਨ ਨੇ ਇਹ ਕੈਨੇਡਾ ਦੇ ਵਿੱਚ ਆ ਕੇ ਰਿਫਿਊਜੀ ਸਟੇਟਸ ਕਲੇਮ ਕਰ ਰਹੇ ਆ, ਇਹਨਾਂ ਦੀ ਗਿਣਤੀ ਵਧੀ ਆ। ਕਹਿ ਲਓ ਪਹਿਲਾ ਅੱਧ ਹੀ ਲਾ ਲਓ ਤੁਸੀਂ ਵੀਹ ਸੌ ਪੱਚੀ ਦਾ, ਜਿਹੜੇ ਜ਼ਿਆਦਾ ਅਮਰੀਕਨ ਨੇ, ਜੇ ਇਹਦਾ ਮੁਕਾਬਲਾ ਚੌਵੀ ਦੇ ਨਾਲ ਕੀਤਾ ਜਾਵੇ ਤਾਂ ਜ਼ਿਆਦਾ ਜਿਹੜੇ ਅਮਰੀਕਨ ਨੇ ਇੱਥੇ ਆ ਕੇ ਉਹ ਜਿਹੜੇ ਜਿਹੜੇ ਮਤਲਬ ਰਿਫਿਊਜੀ ਲਈ ਅਪਲਾਈ ਕਰ ਰਹੇ ਆ। ਵੀਹ ਸੌ ਉੱਨੀ ਤੋਂ ਬਾਅਦ ਇਹ ਸਭ ਤੋਂ ਜ਼ਿਆਦਾ ਦੱਸਿਆ ਜਾ ਰਿਹਾ। ਲਾਰਜੈਸਟ ਨੰਬਰ ਆ U S refugees claim Canada ਦੇ ਵਿੱਚ ਜਿਹੜੇ ਕਿਸੇ ਵੀ ਪੂਰੇ ਸਾਲ ਦੇ ਵਿੱਚ ਦੇਖੇ ਗਏ ਹੁਣ ਵੀਹ ਸੌ ਉੱਨੀ ਤੋਂ ਬਾਅਦ। ਭਾਵੇਂ ਕਿ ਜਿਹੜੇ ਪਚਵੰਜਾ ਹਜ਼ਾਰ ਟੋਟਲ ਰਿਫਿਊਜੀ ਕਲੇਮ ਨੇ, ਉਹਨਾਂ ਦੇ ਵਿੱਚ ਦੋ ਸੌ ਪੰਤਾਲੀ ਜਿਹੜੇ ਅਮਰੀਕਾ ਚੋਂ ਨੇ। ਨੰਬਰ ਜੇਕਰ ਪੂਰੇ ਦੇਸ਼ਾਂ ਦੇ ਨਾਲ ਦੇਖਿਆ ਜਾਵੇ ਤਾਂ ਕੁਝ ਵੀ ਨਹੀਂ, ਮਤਲਬ ਪਚਵੰਜਾ ਹਜ਼ਾਰ ਟੋਟਲ ਰਿਫਿਊਜੀ ਕਲੇਮ ਆ, ਉਹਦੇ ਵਿੱਚ ਸਿਰਫ ਦੋ ਸੌ ਚੁਰੰਜਾ ਅਮਰੀਕਨ ਨੇ, ਨੰਬਰ ਬਹੁਤਾ ਵੱਡਾ ਨਹੀਂ ਹੈ। ਕੈਨੇਡਾ ਹਿਸਟੋਰੀਕਲੀ ਅਮਰੀਕਾ ਤੋਂ ਰਿਫਿਊਜੀ ਕਲੇਮ ਐਕਸੈਪਟ ਹੀ ਬਹੁਤ ਘੱਟ ਕਰਦਾ ਆ, ਕਿਉਂਕਿ ਆਮ ਤੌਰ ਦੇ ਉੱਤੇ ਅਮਰੀਕਾ ਅਮਰੀਕਾ ਨੂੰ ਸੇਫ ਕੰਟਰੀ ਮੰਨਿਆ ਜਾਂਦਾ। ਅਮਰੀਕਾ ਕਿਹੜਾ ਕੋਈ ਉੱਦਾਂ ਦੀ ਕੰਟਰੀ ਹੈ? ਸੋ ਰਿਫਿਊਜੀ ਕਲੇਮ ਐਕਸੈਪਟ ਹੀ ਘੱਟ ਹੁੰਦੇ ਆ। ਐਗਰੀਮੈਂਟ ਦੇ ਤਹਿਤ ਜਿਹੜਾ ਅਸਾਈਲਮ ਆ, ਅਸਾਈਲਮ ਸੀਕਰ ਆ, ਜਿਹੜਾ ਪਨਾਹ ਲੈਣੀ ਚਾਹੁੰਦਾ, ਰਾਜਸੀ ਸ਼ਰਨ ਜਾਂ ਕੋਈ ਸ਼ਰਨ ਲੈਣੀ ਚਾਹੁੰਦਾ, ਜਿਹੜਾ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਂਦਾ ਆ, ਉਹਨੂੰ ਆਮ ਤੌਰ ਤੇ ਵਾਪਸ ਭੇਜ ਦਿੰਦੇ ਆ, ਕਿਉਂਕਿ ਅਮਰੀਕਾ ਜਿਹੜਾ ਉਹਨੂੰ ਫਸਟ ਸੇਫ ਕੰਟਰੀ ਮੰਨਿਆ ਜਾਂਦਾ। ਮਤਲਬ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚੋਂ ਆਏ ਆ ਤੇ ਇਦਾਂ ਨਹੀਂ ਹੋ ਸਕਦਾ ਕਿ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਇੱਕ ਚੋਂ ਦੂਜੇ ਦੇ ਵਿੱਚ ਜਾ ਕੇ ਜਿਹੜੇ ਅਸਾਈਲਮ ਮੰਗਣ ਲੱਗ ਜਾਓ। ਤੁਹਾਨੂੰ ਇੱਕ ਥਰਡ ਵਰਲਡ ਕੰਟਰੀ ਦੇ ਵਿੱਚ ਖਤਰਾ ਸੀ, ਤੁਸੀਂ ਅਮਰੀਕਾ ਆ ਗਏ। ਅਮਰੀਕਾ ਤੋਂ ਤੁਸੀਂ ਦੋ ਨੰਬਰ 'ਚ, ਓਬਵੀਅਸਲੀ ਦੋ ਨੰਬਰ 'ਚ ਹੀ ਟੱਪੋਗੇ, ਬਾਰਡਰ ਟੱਪ ਕੇ ਤੁਸੀਂ ਕੈਨੇਡਾ ਆ ਗਏ ਤੇ ਕੈਨੇਡਾ ਆ ਕੇ ਕਹਿੰਦੇ ਸਾਨੂੰ ਰਿਫਿਊਜੀ ਬਣਾਓ। ਉਹ ਰਿਫਿਊਜੀ ਸਟੇਟ ਜਿਹੜਾ ਤੁਸੀਂ ਅਪੀਲ ਅਮਰੀਕਾ 'ਚ ਕਿਉਂ ਨਹੀਂ ਕੀਤੀ? ਕਿਉਂਕਿ ਉਹ ਫਸਟ ਕੰਟਰੀ ਤੁਹਾਡੀ ਉਹ ਆ। So first safe country, refugee claim ਦਾ ਇਹ ਹੁੰਦਾ ਕਿ ਜਿਹੜੀ ਪਹਿਲੀ ਸੇਫ ਕੰਟਰੀ ਦੇ ਵਿੱਚ ਤੁਸੀਂ ਚਲੇ ਗਏ, ਉੱਥੇ ਜਾ ਕੇ ਤੁਸੀਂ ਪਨਾਹ ਮੰਗਣੀ ਹੁੰਦੀ ਹੈ। ਇਸ ਇਹੀ ਨਿਯਮ ਜਿਹੜਾ ਉਲਟ ਵੀ ਆ, ਜਿਹੜਾ ਅਮਰੀਕਾ ਦੇ ਬਾਰਡਰ ਦੇ ਉੱਤੇ ਇਸ ਕਰਕੇ ਉਹਨਾਂ ਨੇ ਸਖਤੀ ਕੀਤੀ ਸੀ, ਇਹਨਾਂ ਨੇ ਆ ਰਿਫਿਊਜੀ ਕਲੇਮ ਰਿਜੈਕਟ ਕਰਨੇ ਇਸ ਕਰਕੇ ਵੀ ਸ਼ੁਰੂ ਕਰ ਦਿੱਤੇ ਸੀ ਕਿ ਬੰਦਾ ਕੈਨੇਡਾ 'ਚ ਆ ਗਿਆ, ਕੈਨੇਡਾ ਜਾ ਕੇ ਸਾਲ ਛੇ ਮਹੀਨੇ ਰਹਿ ਵੀ ਗਿਆ ਤੇ ਹੁਣ ਬਾਰਡਰ ਤੇ ਜਾ ਕੇ, ਅਮਰੀਕਾ ਤੇ ਜਾ ਕੇ ਕਹਿੰਦਾ ਮੈਨੂੰ ਰਿਫਿਊਜੀ ਦਾ ਸਟੇਟਸ ਦੇ ਦਿਓ। ਇਸ ਕਰਕੇ ਬੜੀਆਂ ਪਰਸਨਲ ਸਟੋਰੀਜ਼ ਨੇ ਲੋਕਾਂ ਨੇ ਜਿਹੜੇ ਹੁਣ ਇਹ ਕੌਣ ਨੇ ਜਿਹੜੇ ਇੱਧਰ ਆ ਰਹੇ, ਵੀ ਰੌਲਾ ਕੀ ਹੈ ਜਿਹੜਾ, ਕਿਉਂ ਜਿਹੜੇ ਬਾਰਡਰ ਰੂਲ ਤਾਂ ਇਹ ਹੈਗਾ ਕਿ ਫਸਟ ਸੇਫ ਕੰਟਰੀ। ਡਾਟਾ ਕੋਈ ਰੀਜ਼ਨ ਇਦਾਂ ਦਾ ਨਹੀਂ ਦੱਸ ਰਿਹਾ ਵੀ ਕਿਹੜੇ ਲੋਕ ਨੇ, ਪਰ ਜਿਹੜੇ ਵਕੀਲ ਉਹ ਦੱਸਦੇ ਆ ਕਿ ਜ਼ਿਆਦਾ ਟਰਾਂਸਜੈਂਡਰ ਅਮਰੀਕਨਸ ਜਿਹੜੇ ਨੇ ਉਹ ਅਪਲਾਈ ਕਰ ਰਹੇ ਆ, ਕਿਉਂਕਿ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ, ਕਿਉਂਕਿ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ ਉਸ ਵੇਲੇ ਤੋਂ ਟਰਾਂਸ ਜਿਹੜੇ ਇਹ ਲੋਕ ਨੇ, ਇਹਨਾਂ ਦੇ ਉੱਤੇ ਟਰਾਂਸਜੈਂਡਰਸ ਨੇ ਸਖਤੀ ਥੋੜੀ ਜਿਹੀ ਵਧੀ ਹੈ।
ਕਈ ਪਰਸਨਲ ਸਟੋਰੀਜ਼ ਨੇ ਇਹਨਾਂ ਦੀਆਂ। ਟਰਾਂਸ ਵੂਮਨ ਐਰੀਜ਼ੋਨਾ ਤੋਂ ਆ, ਇੱਕ ਮਦਰ ਆ, ਟਰਾਂਸ ਚਾਈਲਡ ਆ, ਦੋਵੇਂ ਜਿਹੜੇ ਕੈਨੇਡਾ ਆਏ ਆ ਤੇ ਰਿਫਿਊਜੀ ਸਟੇਟਸ ਚਾਹੁੰਦੇ ਆ। ਰਾਸ਼ਟਰਪਤੀ ਟਰੰਪ ਦੇ ਪ੍ਰਸ਼ਾਸਨ ਦੇ ਵਿੱਚ ਅਮਰੀਕਾ ਦੀ ਸੁਪਰੀਮ ਕੋਰਟ ਦੇ ਜਿਹੜੇ ਡਿਸੀਜਨ ਹੋਏ ਆ, ਟਰਾਂਸ ਰਾਈਟਸ ਨੂੰ ਰਿਸਟ੍ਰਿਕਟ ਕਰ ਦਿੱਤਾ ਗਿਆ, ਚਾਹੇ ਉਹ ਹੈਲਥ ਕੇਅਰ ਆ, ਚਾਹੇ ਉਹ ਜਿਹੜਾ ਤੁਹਾਡਾ ਬਾਥਰੂਮਸ ਨੇ, ਚਾਹੇ ਤੁਹਾਡੇ ਮਿਲਟਰੀ ਆ, ਚਾਹੇ ਤੁਹਾਡੇ ਸਰਵਿਸਿਜ਼ ਨੇ, ਚਾਹੇ ਸਪੋਰਟਸ ਪਾਰਟੀਸਪੇਸ਼ਨ ਆ। ਇਹਨਾਂ ਟਰਾਂਸ ਦੇ ਉੱਤੇ ਕਾਫੀ ਜ਼ਿਆਦਾ ਸਖਤੀ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤੀ ਆ। ਅਸਾਈਲਮ ਲੈਣ ਦੇ ਲਈ ਕਲੇਮੈਂਟ ਨੂੰ ਪ੍ਰੂਵ ਕਰਨਾ ਪਊਗਾ ਕਿ ਅਮਰੀਕਾ ਦਾ ਕੋਈ ਵੀ ਹਿੱਸਾ ਉਹਦੇ ਲਈ ਸੇਫ ਨਹੀਂ ਹੈ। ਜੇ ਉਹ ਇਹ ਸਿੱਧ ਕਰ ਦਿੰਦਾ, ਫਿਰ ਕੈਨੇਡਾ ਸੋਚ ਸਕਦਾ ਕਿ ਤੁਹਾਨੂੰ ਅਸੀਂ ਪਨਾਹ ਦੇ ਸਕਦੇ ਹਾਂ। ਕੈਨੇਡਾ ਦਾ ਜਿਹੜਾ ਰਿਫਿਊਜੀ ਬੋਰਡ ਆ, ਇਸ ਵੇਲੇ ਉਹ ਰਿਪੋਰਟਸ ਹਿਊਮਨ ਰਾਈਟਸ ਵਾਚ ਦੀਆਂ ਜਾਂ ਦੂਜੇ ਗਰੁੱਪ ਜਿਹੜੇ ਆ treatment of L G B T Q America ਦੇ ਵਿੱਚ, ਉਹਨਾਂ ਸਾਰਿਆਂ ਨੂੰ ਉਸ ਆਧਾਰ ਦੇ ਉੱਤੇ ਡਿਸਾਈਡ ਕਰ ਰਿਹਾ। ਸੋ ਇੱਕ ਤਾਂ ਟਰਾਂਸ ਰਾਈਟ ਰੋਲ ਬੈਕ ਹੋਇਆ ਉੱਥੇ, ਉਹ ਵੱਡਾ ਇਸ਼ੂ ਆ। ਦੂਜਾ ਡਿਸਕ੍ਰਿਮੀਨੇਸ਼ਨ ਦਾ ਡਰ ਆ। ਬਹੁਤ ਸਾਰੇ ਜਿਹੜੇ L G B T Q Americans ਨੇ, ਸਪੈਸ਼ਲੀ ਟਰਾਂਸ, ਉਹਨਾਂ ਦਾ ਖਤਰਾ ਆ। ਤੀਜਾ ਲੀਗਲ ਅਨਸਰਟਨਟੀ ਆ ਉੱਥੇ, ਕਿਉਂਕਿ ਲੀਗਲ ਚੇਂਜਸ ਬਹੁਤ ਜ਼ਿਆਦਾ ਹੋ ਰਹੀਆਂ। ਪ੍ਰਸ਼ਾਸਨ ਕੁਛ ਕਹਿੰਦਾ, ਅਦਾਲਤ ਕੁਛ ਕਹਿੰਦੀ ਆ, ਗੱਲ ਫੇਰ ਵਿਚਕਾਰ ਆ ਜਾਂਦੀ ਆ। ਔਰ ਪਰਸਨਲ ਸਟੋਰੀ ਜਿਵੇਂ ਪਰਿਵਾਰ ਜਿਹੜੇ ਕੈਨੇਡਾ ਦੇ ਵਿੱਚ ਆਏ ਆਪਣੇ ਟਰਾਂਸ ਕਿਡਸ ਨੂੰ ਬਚਾਉਣ ਦੇ ਲਈ, ਕੈਨੇਡਾ ਜਿਹੜਾ L G B T Q ਮਾਮਲੇ ਦੇ ਵਿੱਚ ਜ਼ਿਆਦਾ ਸੇਫ ਮੰਨਿਆ ਜਾਂਦਾ, ਇਸ ਕਰਕੇ ਲੋਕ ਇਧਰਲੇ ਪਾਸੇ ਜ਼ਿਆਦਾ ਆਉਣਾ ਚਾਹੁੰਦੇ ਆ। ਅਗਲੀ ਗੱਲਬਾਤ, ਰਿਚਮੰਡ ਆਰਸੀਐਮਪੀ ਨੇ ਜਿਹੜਾ ਇੱਕ ਸਕੈਮ ਦੱਸਿਆ ਆ ਤੇ ਸਕੈਮ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਇਸ ਵੇਲੇ। ਹਾਲਾਂਕਿ ਇਸ ਤਰ੍ਹਾਂ ਦਾ ਸਕੈਮ, ਇਸ ਤਰ੍ਹਾਂ ਦਾ ਘਪਲਾ ਪਹਿਲਾਂ ਵੀ ਹੁੰਦਾ ਆ, ਪਰ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਕਾਫੀ ਵਧਿਆ ਆ। ਇਹ ਆ ਰੈਂਟਲ ਡਿਪੋਜ਼ਿਟ ਸਕੈਮ, ਜਿਹੜਾ ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਚੱਲਦਾ ਕਰਦੇ ਕੀ ਆ ਕਿ ਜਿਹੜਾ ਲੈਂਡਲੋਰਡ ਆ, ਉਹ ਇੱਕ ਫੇਕ ਲੈਂਡਲੋਰਡ ਆਨਲਾਈਨ ਐਡ ਪਾ ਦਿੰਦਾ ਅਪਾਰਟਮੈਂਟ ਦੇ ਲਈ ਕਿ ਆਹ ਫਲਾਣਾ ਅਪਾਰਟਮੈਂਟ ਆ ਜੀ। ਇਹ ਪਿੱਛੇ ਜੇ ਓਂਟੈਰੀਓ ਦੇ ਵਿੱਚ ਤੇ ਵੇਚ ਵੀ ਗਿਆ ਕੋਈ ਐਸੇ ਤਰੀਕੇ ਦੇ ਨਾਲ, ਕਿਉਂਕਿ ਬਹੁਤ ਥੋੜ੍ਹੇ ਜਿਹੇ ਕਾਗਜ਼ ਚਾਹੀਦੇ ਹੁੰਦੇ ਆ ਬਣਾਉਣ ਦੇ ਲਈ, ਉਹ ਬਣਾ ਕੇ ਅਪਾਰਟਮੈਂਟ ਕਿਸੇ ਦਾ ਤੇ ਉਹ ਕਿਸੇ ਨੂੰ ਵੇਚ ਗਿਆ। ਇੱਦਾਂ ਵੀ ਹੋਇਆ। ਇੱਥੇ ਜਿਹੜਾ ਰਿਚਮੰਡ ਦੇ ਵਿੱਚ ਆਪਣੇ ਸਕੈਮ ਹੋ ਰਿਹਾ ਇਸ ਵੇਲੇ, ਗੜਬੜ ਹੋ ਰਹੀ ਆ, ਉਹ ਇਹ ਆ ਕਿ ਵੈਸੇ ਹੀ ਕਿਸੇ ਦਾ ਅਪਾਰਟਮੈਂਟ ਪਾ ਦਿੰਦੇ ਆ ਕਿ ਇਹ ਅਪਾਰਟਮੈਂਟ ਅਸੀਂ ਰੈਂਟ ਤੇ ਚਾੜ੍ਹਨਾ ਜੀ, ਜਿਹੜੇ ਇੰਟਰਸਟਿਡ ਆ ਦੱਸੋ। ਲੋਕ ਉਹਦੇ ਉੱਤੇ ਜਿਹੜੇ ਫਸ ਜਾਂਦੇ। ਟ੍ਰਿਕ ਕੀ ਕਰਦੇ ਆ, ਉਹ ਰੈਂਟਰ ਨੂੰ ਇਹ ਕਹਿੰਦੇ ਆ ਕਿ ਤੁਸੀਂ ਡਿਪੋਜ਼ਿਟ ਭੇਜੋ, ਜਿੱਦਾਂ ਈ ਟ੍ਰਾਂਸਫਰ ਭੇਜ ਦਿਓ, ਤਾਂ ਕਿ ਤੁਹਾਡੀ ਪਲੇਸ ਸਿਕਿਉਰ ਕਰ ਲਈਏ। ਜਿਹੜਾ ਜਿਹਨੇ ਕਿਰਾਏ ਤੇ ਲੈਣਾ ਹੁੰਦਾ, ਉਹ ਕਈ ਵਾਰੀ ਡਰਿਆ ਹੁੰਦਾ, ਉਹਨੂੰ ਡਰ ਹੁੰਦਾ ਵੀ ਜਿਹੜਾ ਉਹਨੂੰ ਸੂਟ ਕਰਦਾ, ਨੇੜੇ ਆ ਜਾਂ ਥੋੜ੍ਹਾ ਸਸਤਾ ਹੈ, ਉਹ ਛੱਡਣਾ ਨਹੀਂ ਚਾਹੁੰਦਾ ਉਹਨੂੰ। ਉਹ ਕਹਿੰਦਾ ਦੇਖ ਮੈਂ ਬਾਅਦ ਚ ਲਊਂਗਾ, ਲੈ ਤੁਹਾਡੇ ਨਾਲ ਲਿਖ ਲਿਖਾ ਬਾਅਦ ਚ ਕਰ ਲਾਂਗੇ, ਤੁਸੀਂ ਇਹ ਮੇਰਾ ਈ ਟ੍ਰਾਂਸਫਰ ਐਕਸੈਪਟ ਕਰ ਲਓ ਤੇ ਇਹ ਸਮਝ ਲਓ ਮੇਰਾ ਰੈਂਟਲ ਹੋ ਗਿਆ। ਕਿਉਂਕਿ ਵੈਸੇ ਤੁਸੀਂ ਕਿਸੇ ਨਾਲ ਜਦੋਂ ਇੱਕ ਸਧਾਰਨ ਜਿਹੀ ਗੱਲ ਆ ਕਿ ਜਦੋਂ ਕੋਈ ਵਿਅਕਤੀ ਰੈਂਟ ਤੇ ਆਪਣਾ ਅਪਾਰਟਮੈਂਟ ਜਾਂ ਕੋਈ ਕਮਰਾ ਜਾਂ ਕੋਈ ਬੇਸਮੈਂਟ ਦੇਣਾ ਚਾਹੁੰਦਾ ਆ, ਉਹ ਕਿੰਨੇ ਬੰਦੇ ਨਾਲ ਰੋਜ਼ ਗੱਲ ਕਰ ਰਿਹਾ ਹੁੰਦਾ, ਦਸਾਂ, ਵੀਹਾਂ, ਪੰਜਾਹਾਂ ਨਾਲ, ਤੇ ਸਾਰੇ ਹੀ ਕਹਿ ਜਾਂਦੇ ਕਿ ਸਾਨੂੰ ਮਨਜ਼ੂਰ ਆ, ਅਸੀਂ ਇੱਥੇ ਆ ਜਾਵਾਂਗੇ। ਪਰ ਜਿਹੜਾ ਪਹਿਲਾਂ ਪੈਸੇ ਦੇ ਜਾਂਦਾ, ਉਹਨੂੰ ਹੀ ਉਹ ਆਪਣਾ ਬੇਸਮੈਂਟ ਜਾਂ ਅਪਾਰਟਮੈਂਟ ਰੈਂਟ ਤੇ ਦੇ ਦਿੰਦਾ। ਇੱਥੇ ਲੋਕ ਫਿਰ ਇਹੀ ਕਰਦੇ ਆ ਵੀ ਕਿਤੇ ਇਹ ਸਾਡੇ ਕੋਲੋਂ ਰਹਿ ਨਾ ਜਾਵੇ, ਤੁਸੀਂ ਸਾਡੇ ਕੋਲੋਂ ਡਿਪੋਜ਼ਿਟ ਲੈ ਲਓ। ਉਹ ਈ ਟ੍ਰਾਂਸਫਰ ਦੇ ਨਾਲ ਥੋੜ੍ਹਾ ਬਹੁਤਾ ਡਿਪੋਜ਼ਿਟ ਭੇਜ ਦਿੰਦੇ ਆ ਤੇ ਜਦੋਂ ਉਹ ਪੇ ਕਰ ਦਿੰਦੇ ਆ, ਜਿਹੜਾ ਵਿਕਟਮ ਫਿਰ ਜਾ ਕੇ ਉੱਥੇ ਦੇਖਦਾ ਵੀ ਹੁਣ ਮੈਂ ਦੇਖ ਵੀ ਲਵਾਂ ਜਿਹੜਾ ਅਪਾਰਟਮੈਂਟ ਉੱਥੇ ਕਿੱਦਾਂ ਦਾ ਜਾਂ ਕੀ ਆ, ਜਾਂ ਤੇ ਉੱਥੇ ਹੈ ਹੀ ਨਹੀਂ, ਜਾਂ ਉਹ ਰੀਅਲ ਨਹੀਂ ਤੇ ਜਾਂ ਉਹ ਅਵੇਲੇਬਲ ਨਹੀਂ, ਪਹਿਲਾਂ ਹੀ ਉਹਦੇ ਵਿੱਚ ਕੋਈ ਰਹਿੰਦਾ ਆ। ਇਹ ਜਿਹੜੇ ਰੀਸੈਂਟ ਕੇਸਿਸ ਹੋਏ ਆ, ਘੱਟੋ ਘੱਟ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਪੰਜ ਲੋਕਾਂ ਨਾਲ ਇਹੀ ਸਕੈਮ ਹੋ ਗਿਆ। ਹੁਣ ਕਰਦੇ ਕੀ ਆ ਉਹ, ਇੱਕ ਮਤਲਬ ਜਿਹੜੇ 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 ਸੈਂਸ ਆਫ ਅਰਜੈਂਸੀ, ਮਤਲਬ ਕਹਿੰਦੇ ਵੀ ਹੁਣੇ ਹੀ ਆ, ਜਿਹੜੇ ਰੈਂਟਰ ਨੂੰ ਇੰਨਾ ਕੁ ਪ੍ਰੈਸ਼ਰਾਈਜ਼ ਕਰ ਦਿੰਦੇ ਵੀ ਜੇ ਤੁਸੀਂ ਹੁਣ ਪੈਸੇ ਨਾ ਭੇਜੇ ਤਾਂ ਅਸੀਂ ਕਿਸੇ ਨੂੰ ਦੇ ਦੇਣਾ। ਪੁਲਿਸ ਇਹ ਕਹਿੰਦੀ ਆ ਕਿ ਤੁਸੀਂ ਸਭ ਤੋਂ ਪਹਿਲਾਂ ਪ੍ਰਾਪਰਟੀ ਇਨ ਪਰਸਨ ਜਾ ਕੇ ਦੇਖੋ ਕੁਝ ਵੀ ਪੇ ਕਰਨ ਤੋਂ ਪਹਿਲਾਂ। ਜੇ ਤੁਸੀਂ ਉੱਥੇ ਜਾ ਕੇ ਦੇਖੋਗੇ, ਉਹਦੇ ਤੋਂ ਬਾਅਦ ਡੀਲ ਕਰੋ। ਦੂਜਾ ਉਹ ਕਹਿੰਦੇ ਐਡ ਚੈੱਕ ਕਰੋ, ਜਿਹੜੀ ਲਿਸਟਿੰਗ ਆ ਉਹ ਮਲਟੀਪਲ ਵੈਬਸਾਈਟਸ ਦੇ ਉੱਤੇ ਦੇਖੋ ਤੇ ਜਿਹੜੇ ਉਹਨਾਂ ਦੇ ਰਿਵਰਸ ਇਮੇਜ ਸਰਚ ਆ ਉਹਨੂੰ ਵੀ ਦੇਖੋ ਵੀ ਇਹ ਫੋਟੋ ਕਿਤੇ ਇੱਦਾਂ, ਕਈ ਵਾਰੀ ਇੱਦਾਂ ਹੁੰਦਾ ਕਿ ਫੋਟੋ ਐਰੀਜ਼ੋਨਾ ਦੀ ਆ ਤੇ ਪਾਈ ਰਿਚਮੰਡ 'ਚ ਲਿਖਿਆ ਵੀ ਹੈਗੀ ਅਵੇਲੇਬਲ ਰਿਚਮੰਡ 'ਚ, ਕਿਉਂਕਿ ਨਕਲੀ ਫੋਟੋ ਕਿਤੇ ਨਾ ਕਿਤੇ ਇੰਟਰਨੈਟ ਤੋਂ ਚੱਕੀਆਂ ਹੁੰਦੀਆਂ। ਉਹ ਫੋਟੋ ਨੂੰ ਕਾਪੀ ਕਰਕੇ ਤੁਸੀਂ ਜਦੋਂ ਉਹਨੂੰ ਰਿਵਰਸ ਇਮੇਜ ਸਰਚ ਕਰਦੇ ਆ ਕਿ ਤਸਵੀਰ ਕਿੱਥੇ ਦੀ ਆ, ਉਹ ਤੁਹਾਨੂੰ ਦੱਸ ਦਿੰਦੇ ਵੀ ਇਹ ਫੋਟੋ ਤਾਂ ਫਲਾਨੀ ਸਟੇਟ ਦੀ ਜਾਂ ਫਲਾਣੇ ਦੇਸ਼ ਦੀ ਆ। ਇੱਦਾਂ ਵੀ ਚੈੱਕ ਕੀਤਾ ਜਾ ਸਕਦਾ ਹੁੰਦਾ। ਦੂਜਾ ਇਹਦੀ ਓਨਰਸ਼ਿਪ ਉਹ ਕਹਿੰਦੇ ਜ਼ਰੂਰ ਕਨਫਰਮ ਕਰੋ ਕਿ ਜਿਹੜਾ ਬੰਦਾ ਕਰ ਰਿਹਾ ਆ ਤੁਹਾਨੂੰ ਰੈਂਟ ਦੇ ਉੱਤੇ ਉਹ ਅਪਾਰਟਮੈਂਟ ਦੇ ਰਿਹਾ, ਕਿ ਉਹ ਸੱਚਮੁੱਚ ਓਨ ਕਰਦਾ ਆ ਜਾਂ ਉਹਨੂੰ ਪ੍ਰਾਪਰਟੀ ਨੂੰ ਮੈਨੇਜ ਕਰਦਾ ਆ, ਇਹ ਚੈੱਕ ਕਰਨ ਦੀ ਕੋਸ਼ਿਸ਼ ਕਰੋ। ਤੇ ਜੇ ਰੱਬ ਨਾ ਕਰੇ ਤੁਹਾਡੇ ਨਾਲ ਇਹ ਸਕੈਮ ਹੋ ਗਿਆ ਆ, ਤੇ ਉਹ ਕਹਿੰਦੇ ਲੋਕਲ ਪੁਲਿਸ ਨੂੰ ਤੁਸੀਂ ਦੱਸੋ ਤੇ ਤੁਹਾਡਾ ਕੁਛ ਨਾ ਕੁਛ ਬਚਾਅ ਕਰ ਸਕਦੇ ਆ। ਇਹ ਪਹਿਲਾ ਸਕੈਮ ਨਹੀਂ ਆ ਜਿਹਦੇ ਬਾਰੇ ਰਿਚਮੰਡ ਆਰ ਸੀ ਐਮ ਪੀ ਨੇ ਜਿਹੜਾ ਵਾਰਨਿੰਗ ਦਿੱਤੀ ਆ। ਇੱਕ ਜਿਹੜਾ ਜੌਬ ਆਫਰ ਸਕੈਮਸ ਨੇ, ਫੇਕ EMPLOYERS ਜਿਹੜੇ ਆ ਉਹ ਬੜੀਆਂ ਅਟਰੈਕਟਿਵ ਜਿਹੀਆਂ ਜੌਬ ਐਡਸ ਪਾਉਂਦੇ ਆ ਤੇ ਪੈਸਾ ਮੰਗਦੇ ਆ ਅਪਫਰੰਟ ਦੇ ਉੱਤੇ ਕਿ ਟ੍ਰੇਨਿੰਗ ਆ ਜਾਂ ਕੋਈ ਸਮਾਨ ਲੈਣਾ ਜਾਂ ਵਰਕ ਵੀਜ਼ਾ ਫੀ ਆ, ਤੇ ਬਾਅਦ ਦੇ ਵਿੱਚ ਉਹ ਇੱਕ ਵਾਰੀ ਪੈਸੇ ਮਿਲੇ, ਉਹ ਤੋਂ ਬਾਅਦ ਡਿਸਅਪੀਅਰ ਹੋ ਜਾਂਦੇ ਆ। ਆਨਲਾਈਨ ਮਾਰਕੀਟ ਪਲੇਸ ਸਕੈਮ ਹੋ ਰਹੇ ਆ ਬਹੁਤ ਸਾਰੇ। ਫੇਕ ਐਡ ਪਾ ਦਿੰਦੇ ਕਾਰ ਦੀ, ਫੋਨ ਜਾਂ ਫਰਨੀਚਰ ਜਾਂ ਕਿਸੇ ਵੀ ਚੀਜ਼ ਦੀ, ਬਹੁਤ ਘੱਟ ਕੀਮਤਾਂ ਦੇ ਉੱਤੇ ਡਿਪੋਜ਼ਿਟ ਮੰਗ ਲੈਂਦੇ ਵੀ ਅਸੀਂ ਹੋਲਡ ਕਰ ਲੈਂਦੇ, ਤੁਸੀਂ ਡਿਪੋਜ਼ਿਟ ਦੇ ਦਿਓ, ਪਰ ਉਹ ਕਦੇ ਵੀ ਜਿਹੜੀ ਚੀਜ਼ ਆ ਉਹ ਡਿਲੀਵਰ ਨਹੀਂ ਹੁੰਦੀ। ਵਕੇਸ਼ਨ ਰੈਂਟਲ ਸਕੈਮ ਹੋ ਰਹੇ ਆ। ਜਿਹੜੇ ਫਰਾਡਸਟਰਸ ਨੇ, ਜਿਹੜੇ ਫਰਾਡ ਕਰਨ ਵਾਲੇ ਨੇ, ਉਹ ਅਸਲੀ ਏਅਰਬੀਐਨਬੀ ਜਾਂ ਹੋਟਲ ਦੀਆਂ ਫੋਟੋ ਕਾਪੀ ਕਰ ਲੈਂਦੇ ਆ ਤੇ ਫਿਰ ਉਹਨਾਂ ਨੂੰ ਸਸਤੀਆਂ ਰੈਂਟ ਦੇ ਉੱਤੇ ਦੇਣੀਆਂ ਸ਼ੁਰੂ ਕਰ ਦਿੰਦੇ ਆ। ਟੂਰਿਸਟ ਜਿਹੜੇ ਆ ਉਹ ਡਿਪੋਜ਼ਿਟ ਭੇਜਦੇ ਆ ਤੇ ਬਾਅਦ ਦੇ ਵਿੱਚ ਦੇਖਦੇ ਆ ਕਿ ਪ੍ਰਾਪਰਟੀ ਜਾਂ ਤਾਂ ਉੱਥੇ ਹੈ ਹੀ ਨਹੀਂ ਤੇ ਜਾਂ ਫਿਰ ਉਹ ਅਵੇਲੇਬਲ ਨਹੀਂ ਆ। ਜਿਹੜੇ ਐਡਸ ਕਈ ਫੇਕ ਸੈਲਰ ਆ, ਐਡ ਪਾਉਂਦੇ ਆ ਕਨਸਰਟ ਦੀਆਂ, ਸਪੋਰਟਸ ਟਿਕਟ ਦੀਆਂ, ਉਹਦੀਆਂ ਜਿਹੜੀਆਂ ਜਿਹੜੇ ਖਰੀਦਦਾਰ ਨੇ ਉਹ ਜਦੋਂ ਪੇ ਕਰ ਦਿੰਦੇ ਆ, ਬਾਅਦ 'ਚ ਪਤਾ ਲੱਗਦਾ ਕਿ ਟਿਕਟ ਨਕਲੀ ਆ ਜਾਂ ਉਹ ਕਦੇ ਉਹਨਾਂ ਨੂੰ ਪਹੁੰਚਦੀਆਂ ਹੀ ਨਹੀਂ ਜਾਂ ਉੱਥੇ ਜਾ ਕੇ ਪਤਾ ਲੱਗਦਾ। ਕਈ ਸਕੈਮਰ ਜਿਹੜੇ ਨੇ ਉਹ ਇਦਾਂ ਕਰ ਰਹੇ ਆ ਕਿ ਉਹ ਗਵਰਨਮੈਂਟ ਦੇ ਏਜੰਟ ਆ ਤੇ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਤੁਹਾਨੂੰ ਜਲਦੀ ਵੀਜ਼ਾ ਦਵਾ ਦੇਵਾਂਗੇ ਜਾਂ ਸਿਟੀਜ਼ਨਸ਼ਿਪ ਜਿਹੜਾ ਪ੍ਰੋਸੈਸ ਆ ਉਹ ਤੇਜ਼ ਕਰ ਦਿਆਂਗੇ, ਉਹਨਾਂ ਤੋਂ ਪੈਸੇ ਲੈ ਜਾਂਦੇ ਆ। ਰੋਮਾਂਸ ਸਕੈਮ ਚੱਲਦੇ ਆ ਬਹੁਤ ਸਾਰੇ। ਪੁਲਿਸ ਨੇ ਇਹ ਵੀ ਦੱਸਿਆ ਕਿ ਸਕੈਮਰ ਆਨਲਾਈਨ ਰਿਲੇਸ਼ਨਸ਼ਿਪ ਬਣਾ ਲੈਂਦੇ ਤੁਹਾਡੇ ਨਾਲ ਤੇ ਫਿਰ ਤੁਹਾਡੇ ਕੋਲ ਪੈਸੇ ਮੰਗਦੇ ਆ ਐਮਰਜੈਂਸੀਜ਼ ਦੇ ਲਈ ਜਾਂ ਕਿਸੇ ਗੱਲ ਦੇ ਲਈ। ਸੋ ਯੂਟਿਲਿਟੀ ਜਾਂ ਸੀਆਰਏ ਸਕੈਮ ਵੀ ਨੇ। ਸੋ ਫੇਕ ਮੂਵਿੰਗ ਕੰਪਨੀਆਂ ਬਹੁਤ ਤੁਰੀਆਂ ਫਿਰਦੀਆਂ। ਇਹਨਾਂ ਦਿਨਾਂ ਦੇ ਵਿੱਚ ਕਈ ਘਟਨਾਵਾਂ ਸਾਹਮਣੇ ਆਈਆਂ ਜਿਹੜੇ ਡਿਪੋਜ਼ਿਟ ਲੈ ਲੈਂਦੀਆਂ ਤੇ ਬਾਅਦ ਦੇ ਵਿੱਚ ਉੱਥੇ ਪਹੁੰਚਦੀਆਂ ਹੀ ਨਹੀਂ ਆ ਜਾਂ ਫਿਰ ਹੋਰ ਪੈਸਾ ਉਹ ਮੰਗਦੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।